ਤੁਹਾਡਾ ਨਾਮ ਆ? ਅੱਜ ਦਾ ਜਿਹੜਾ ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਹੈਗਾ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੇ ਜਥੇਬੰਦੀ ਕਿਹੜੀ ਆ ਤੁਹਾਡੀ?
ਮੈਂ ਬਲਵਿੰਦਰ ਸਿੰਘ ਝਲੂਰ, ਸੂਬਾ ਕਮੇਟੀ ਮੈਂਬਰ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਅੱਜ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਸੰਗਰੂਰ ਵਿਖੇ ਪੰਜਾਬ ਪੱਧਰ ਦਾ ਧਰਨਾ ਲਾ ਰਹੇ ਹਾਂਗੇ। ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਨੇ ਕਿ ਸਾਨੂੰ 5-5 ਮਰਲੇ ਦੇ ਪਲਾਟ ਅਲਾਟ ਕੀਤੇ ਜਾਣ ਤੇ ਮਕਾਨ ਉਸਾਰੀ ਲਈ 5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ ਤੇ ਨਰੇਗਾ ਦਾ ਕੋਈ ਬਕਾਇਦਾ ਤੌਰ ਦੇ ਉੱਤੇ ਪੱਕਾ ਕਾਨੂੰਨ ਬਣਾਇਆ ਜਾਵੇ, ਕਿਉਂਕਿ ਨਰੇਗਾ ਦਾ ਜਦੋਂ ਹਾਦਸਾ ਹੋ ਜਾਂਦਾ, ਜਿਵੇਂ ਪਿਛਲੇ ਸਮੇਂ ਦੇ ਬਿਸ਼ਨਪੁਰੇ ਦੇ ਵਿੱਚ ਨਰੇਗਾ ਦੇ ਚਾਰ ਜਿਹੜੇ ਕਾਮੇ ਸੀਗੇ, ਟਰੱਕ ਲੱਦ ਕੇ ਵਗ ਗਿਆ ਤੇ ਉਹਨਾਂ ਚਾਰਾਂ ਦੀ ਮੌਤ ਹੋ ਗਈ। ਅਸੀਂ ਕਹਿੰਦੇ ਵੀ ਨਰੇਗਾ ਦਾ ਕੋਈ ਇਹੋ ਜਿਹਾ ਐਕਟ ਬਣਨਾ ਚਾਹੀਦਾ ਜਿਹਦੇ ਤਹਿਤ ਅਸੀਂ ਨਰੇਗਾ ਦਾ ਉਸ ਤਰ੍ਹਾਂ ਮੁਆਵਜ਼ਾ ਲੈ ਸਕੀਏ। ਅਗਲੀ ਮੰਗ ਹੈਗੀ ਕਿ ਨਜ਼ੂਲ ਸੋਸਾਇਟੀ ਦੀਆਂ ਜ਼ਮੀਨਾਂ ਦਾ ਮਾਲਕਾਨਾ ਹੱਕ ਦਿੱਤਾ ਜਾਵੇ। ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਸਾਂਝੀ ਖੇਤੀ ਕਰਨ ਵਾਸਤੇ ਮਜ਼ਦੂਰਾਂ ਨੂੰ ਘੱਟ ਰੇਟ ਤੇ ਦਿੱਤੀ ਜਾਵੇ ਤੇ 3 ਸਾਲਾ ਪੱਟੇ ਤੇ ਦਿੱਤੀ ਜਾਵੇ। ਮਜ਼ਦੂਰਾਂ ਦੇ ਰੁਜ਼ਗਾਰ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਆਪਣਾ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਭਰਤੀ ਕੀਤੇ ਜਾਵੇ ਤੇ ਉਹਨਾਂ ਦੇ ਹੱਦ ਕਰਜ਼ੇ ਬਣਾਏ ਜਾਣ ਤੇ ਮਜ਼ਦੂਰਾਂ ਸਿਰ ਚੜ੍ਹਿਆ ਸਮੁੱਚਾ ਕਰਜ਼ਾ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਫ ਕੀਤਾ ਜਾਵੇ। ਇਹਨਾਂ ਤਮਾਮ ਮੰਗਾਂ ਨੂੰ ਲੈ ਕੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੇਤ ਮਜ਼ਦੂਰ ਭਗਵੰਤ ਮਾਨ ਦੀ ਕੋਠੀ ਅੱਗੇ ਧਰਨਾ ਲਾ ਰਹੇ ਨੇ। ਜਿੰਨੀ ਦੇਰ ਤੱਕ ਇਹਨਾਂ ਮੰਗਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਸੰਘਰਸ਼ ਜਾਰੀ ਰਹੇਗਾ।
ਬਲਵਿੰਦਰ ਝਲੂਰ, ਇਹਨਾਂ ਨਾਲ ਗੱਲਬਾਤ ਕੀਤੀ ਆ ਤੇ ਸੰਗਤ ਜਿਹੜੀਆਂ ਮਜ਼ਦੂਰ ਆਗੂ ਪਹੁੰਚਣੇ ਸ਼ੁਰੂ ਹੋ ਗਏ। ਚੱਲਦੇ ਆਪਾਂ ਕੋਠੀ ਵੱਲ ਵੀ ਗੱਲਬਾਤ ਕਰਾਂਗੇ ਅੱਗੇ ਚੱਲ ਕੇ, ਵੀਡੀਓ ਨਾਲ ਬਣੇ ਰਹੋ।
ਮਜ਼ਦੂਰਾਂ ਤੇ ਚੜ੍ਹਿਆ ਕਰਜ਼ਾ ਖਤਮ ਕਰੋ। ਖਤਮ ਕਰੋ, ਖਤਮ ਕਰੋ। ਖੇਤ ਮਜ਼ਦੂਰਾਂ ਤੇ ਚੜ੍ਹਿਆ ਕਰਜ਼ਾ ਖਤਮ। ਪੰਜਾਬ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਮਜ਼ਦੂਰਾਂ ਦੇ ਰੁਜ਼ਗਾਰ ਦਾ ਪੱਕਾ ਪ੍ਰਬੰਧ ਕਰੋ। ਮਜ਼ਦੂਰਾਂ ਦੇ ਰੁਜ਼ਗਾਰ ਦਾ ਪੱਕਾ ਪ੍ਰਬੰਧ ਕਰੋ। ਮਜ਼ਦੂਰਾਂ ਤੇ ਚੜ੍ਹਿਆ ਕਰਜ਼ਾ ਖਤਮ ਕਰੋ।